ਨਾ ਬਾਦਸ਼ਾਹਪੁਰ ਵਾਲਾ ਵੀ ਆਂਦਾ, ਇਹ ਤਾਂ ਬਹੁਤ ਨੇ, ਪਰ ਆਪਾਂ ਤਾਂ ਇਹਦੀ ਗੱਲ ਕਰੀਏ, ਬਸ ਇਹਦੀ ਬੱਚਤ ਆਪਾਂ ਤਾਂ
ਇਹਦੀ ਬੱਚਤ ਹੈ ਜੀ। ਹੋਊਗੀ ਬੱਚਤ ਜੀ।
ਚਲੋ ਬਸ ਹੁਣ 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 ਗੱਲ ਇੰਨੀ ਹੈ, ਆ ਜਾਓ ਇਧਰ, ਵੀਰਾਂ ਨੂੰ ਮਿਲ ਲਈ ਹੈ।
ਬਾਈ ਹਾਂ, ਥੋੜਾ ਜਿਹਾ ਲੱਗੋ ਬਿਲਕੁਲ ਮਾੜਾ।
ਕੋਈ ਨੀ, ਕੋਈ ਨਹੀਂ।
ਸਰ, ਮੈਂ ਗਾਣਾ ਥੱਲੇ ਨਾ ਮਾੜਾ
ਕੋਈ ਨੀ, ਕੋਈ ਨੀ, ਕੋਈ ਨੀ, ਨਾਲ ਨਾਲ ਆਓ। ਹਾਂਜੀ, ਹਮਾਰਾ ਹਾਂ ਦੱਸੋ।
ਖੇਤ ਨਹੀਂ ਇੱਧਰ ਪਾਣੀ ਬਹੁਤ ਭਰ ਗਿਆ ਸਾਡੇ ਖੇਤ।
ਆ ਸੁਣੋ ਜੀ ਮੰਤਰੀ ਜੀ।
ਤੁਸੀਂ ਮੋਟਰ ਦਿੱਤੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਸਾਨੂੰ ਹੋਰ ਚਾਹੀਦੀਆਂ ਨੇ ਮੋਟਰਾਂ।
ਹੋਰ ਚਾਰ ਤੁਹਾਨੂੰ ਹੋਰ ਦੇ ਦਿੱਤੀਆਂ, ਪਰਸੋਂ ਆਇਆ ਸੀ ਮੈਂ।
ਸਾਡੇ ਕੋਲ ਨਹੀਂ ਪਹੁੰਚੀ।
ਉਹ ਸਰਪੰਚ ਆਪਣਾ ਕਿੱਥੇ?
ਉਹ ਤਾਂ ਕਿਰਾਏ ਤੇ ਆਈਆਂ ਨੇ ਦੂਜੇ, ਸਾਨੂੰ ਪੱਕੀਆਂ ਦਵਾ।
ਹੁਣ ਚਾਰ ਤਾਂ ਚੱਲ ਰਹੀਆਂ ਨੇ ਤੁਹਾਡੀਆਂ।
ਹਾਂਜੀ।
ਹੈਂ?
ਉਹ ਛੋਟੀਆਂ ਆਈਆਂ ਨੇ।
ਪੱਕਾ ਹੀ ਹੈ। ਇੱਕ ਮਿੰਟ ਸੁਣਾ, ਪਹਿਲਾਂ ਸੁਣਾ।
ਨਹੀਂ ਸਰ, ਆਈਆਂ ਨੇ ਮੋਟਰਾਂ, ਪਰ ਛੋਟੀਆਂ ਨੇ ਜੀ।
ਕਾਇਦਾ ਨਹੀਂ, ਕੋਈ ਕਾਨੂੰਨ ਨਹੀਂ, ਤੁਹਾਨੂੰ ਪੱਕੀਆਂ ਹੀ ਚੱਲ ਰਹੀਆਂ ਨੇ।
ਨਹੀਂ, ਇਹ ਛੋਟੇ ਨੇ ਜੀ, ਇਹਨਾਂ
ਛੋਟੀ ਸੱਤ ਪਾਵਰ ਦੀਆਂ।
ਵੱਡੀਆਂ ਕਰਦਾ ਨੇ।
ਸੱਤ ਪਾਵਰ ਦੀਆਂ।
ਇਹ ਸੱਤ ਦੀਆਂ ਨਹੀਂ, ਸਾਨੂੰ ਪੱਚੀ ਤੀਹ ਦੀਆਂ ਚਾਹੀਦੀਆਂ ਨੇ ਜੀ।
ਆ ਤਾਂ ਵੀਹ ਦੀਆਂ ਦੀ ਜਿਹੜੇ ਇੱਧਰ ਚੱਲ
ਤੀਹ ਦੀਆਂ ਪੁਰਾਣੀਆਂ ਸੀ, ਤੁਸੀਂ ਦੇ ਗਏ ਸੀ ਜੋ।
ਹੁਣ ਕੀ ਚਾਹੀਦਾ ਉਹ ਦੱਸੋ।
ਹੁਣ ਤੀਹ ਪਾਵਰ ਦੀਆਂ ਚ ਤਿੰਨ ਮੋਟਰਾਂ ਹੋਰ।
ਆਹੀ ਆਹ ਖੇਤਾਂ ਚੋਂ ਪਾਣੀ ਕੱਢਣ ਵਾਲਾ ਦੇ ਦੇਣੇ ਤੁਹਾਨੂੰ।
ਹਾਂਜੀ,
ਚਲੋ ਦੇ ਦੇ।
ਇਹ ਵੀ ਦੇ ਦੇਣੇ, ਇਹ ਵੀ ਦੇ ਦੇਣੇ।
ਕੋਈ ਨੀ, ਰੁਕ ਜਾਓ, ਰੁਕ ਜਾਓ। ਹਾਂ ਵੀ ਕਿਵੇਂ, ਠੀਕ ਹੋ? ਹੋਰ ਸਾਹਿਬ ਰਾਜੂ ਸਿੰਘ ਹੋਰ ਬਾਪੂ ਜੀ ਆ।
ਆਹ ਜਿਹੜਾ ਨਾ
ਆ ਇੱਥੇ ਫਰਕ ਪੈਂਦਾ।
ਹੋ ਗਿਆ।
ਹਾਂ।
ਆ ਜਾਓ ਆਪਣਾ।
ਹੋਰ ਜੀ ਸਰ?
ਬਸ ਠੀਕ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਪਿੰਡ ਵਾਲੇ ਮੁੰਡੇ ਬੁਲਾ ਲਓ। ਆਓ ਡੀ ਸਾਹਿਬ, ਡੀ ਸਾਹਿਬ ਤੋਂ।
ਆ ਜਾਓ ਅੱਗੇ।
ਜ਼ਿਲ੍ਹੇ ਦੇ ਡੀ ਮਗਰ ਜੀ, ਕੰਮ ਕਿਵੇਂ ਚੱਲੂ? ਚਲੋ ਹੋਰ ਦੱਸੋ।
ਜਿਹੜੀ ਬਰੀਚ ਹੋਈ ਸੀ ਨਾ, ਇੱਥੋਂ ਹੋਈ ਸੀ।
ਸਾਹਮਣੇ।
ਚੱਲ ਰਹੀ ਹੈ ਤੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਬੈਗ ਭਰ ਰਹੀ ਹੈ, ਲਗਾਤਾਰ ਚੱਲ ਰਿਹਾ। ਸਰ, ਜਿਹੜਾ ਮੋੜ ਘੁੰਮਦਾ ਹੈ ਨਾ ਸਰ, ਸਭ ਤੋਂ ਸੈਂਸਿਟਿਵ ਪੁਆਇੰਟ ਹੈ।
ਚਲੋ ਚਲੋ, ਬਸ ਤੁਸੀਂ ਹੁਣ
ਜੇ ਏਰੀਆ ਬਚ ਰਿਹਾ ਨਾ, ਗੋਇਲ ਸਾਹਿਬ ਕਰਕੇ ਬਚ ਰਿਹਾ ਜੀ। ਹੁਣ ਜਿਹੜਾ ਪਿੱਛੇ ਬੰਨ ਲੱਗੇ ਨਾ ਜੀ।
ਉਹ ਭਾਈ ਸਾਰੇ ਸਾਰੇ
ਸਾਰੀ ਸਰਕਾਰ
ਜੀ ਸਾਨੂੰ ਉੱਥੇ ਨੱਕੇ ਟੁੱਟਦੇ ਹਾਂਜੀ।
ਸੁਣ ਤਾਂ ਲੈ ਗੁਰੂ। ਜਿਹੜੇ ਮੰਤਰੀ ਨੇ ਸਾਰੇ ਪੰਜਾਬ ਦਾ ਪਾਣੀ ਕੰਟਰੋਲ ਕਰਨਾ ਹੈ, ਉਹ ਤੁਹਾਡਾ ਤੁਹਾਡੇ ਕੋਲੇ ਹੈ ਤੇ ਫਿਰ- ਤੇ ਫਿਰ ਤਾਂ ਆਪੀ
ਸਾਡੇ ਵਾਲਾ ਤਾਂ ਪੂਰਾ ਕਰਿਆ ਜੇ ਹੁਣ ਤੱਕ ਬਚ ਰਹੇ, ਹੁਣ ਟੁੱਟੇ ਹੁੰਦੇ ਚਾਰ ਪੰਜ।
ਤਸੱਲੀ ਕਰਾਈ ਹੈ ਜੀ ਪਿੰਡ ਦੀ।
ਸਿਰਫ ਇੰਨਾ ਇੰਨਾ ਹੀ ਹੈ, ਇੰਨਾ ਹੀ ਹੈ ਲੋਕਾਂ ਦੀ ਵਜ੍ਹਾ ਕਰਕੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਸੋ ਉਹਦੇ ਵੀ ਤਗੜੇ।
ਹੁੰਦੇ ਨਹੀਂ ਲੋੜ ਨਹੀਂ ਜੀ, ਸਾਨੂੰ ਚਿੰਤਾ ਹੀ ਨਹੀਂ ਹੈਗੀ।
ਸਾਨੂੰ ਕੀ ਲੋੜ ਹੈ?
ਸਾਡੇ ਮੰਤਰੀ ਡਬਲ ਡਬਲ ਮੰਤਰੀ ਆ ਰਹੇ ਨੇ ਸਾਡੇ ਕੋਲ।
ਚਲੋ ਜੀ।